ਪੰਜਾਹ ਗ੍ਰਾਮ ਸਾਡੇ ਨਾਕਾ ਸੀਗਾ ਜਿਹੜਾ ਸਪੈਸ਼ਲ ਨਾਕਾਬੰਦੀ ਸੀਗੀ ਦੀਵਾਲੀ ਦੀਆਂ ਚੱਲ ਰਹੀਆਂ, ਉਹਦੇ ਵਿੱਚ ਅ, ਨਿਰਮਲ ਸਿੰਘ ਨੇ ਪੰਜਾਹ ਗ੍ਰਾਮ ਓਪੀਅਮ ਰਿਕਵਰ ਕੀਤੀ। ਔਰ ਇਹ ਬੰਦਾ ਸੀਗਾ ਇੰਦਰਜੀਤ ਸਿੰਘ, ਜਿਹੜਾ ਕਿ ਠੱਠੀਆਂ ਦਾ ਰਹਿਣ ਵਾਲਾ ਹੈਗਾ, ਬਿਆਸ ਥਾਣੇ 'ਚ ਪਿੰਡ ਪੈਂਦਾ ਇਹਦਾ। ਔਰ ਉਹਦੀ ਜਦੋਂ ਫਰਦਰ ਇੰਟਰੋਗੇਸ਼ਨ ਦੇ ਵਿੱਚ ਦੁਬਾਰਾ ਉਹਨੂੰ ਇੰਟਰੋਗੇਟ ਕੀਤਾ ਤਾਂ ਸੱਤ ਕਿਲੋ ਦੇ ਕਰੀਬ ਉਹਦੇ ਕੋਲ ਹੋਰ ਰਿਕਵਰ ਹੋਈ।
ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਸਖਤ ਕਾਰਵਾਈ ਕਰਦੇ ਹੋਏ ਇੱਕ ਦੋਸ਼ੀ ਨੂੰ ਅਠਾਈ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਪੀਡੀ ਨਵਾਂਸ਼ਹਿਰ ਨੇ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਮਹਾਲੋਂ ਬਾਈਪਾਸ ਤੇ ਨਾਕੇਬੰਦੀ ਕਰਕੇ ਚੈਕਿੰਗ ਦੌਰਾਨ ਉਨ੍ਹਾਂ ਨੇ ਨਵਾਂਸ਼ਹਿਰ ਵਾਲੇ ਪਾਸੇ ਤੋਂ ਆ ਰਹੀ ਇੱਕ ਹੰਡਾਈ ਕਰੇਟਾ ਕਾਰ ਨੂੰ ਜਦੋਂ ਰੋਕਿਆ ਅਤੇ ਪੁੱਛਗਿੱਛ ਕੀਤੀ ਤਾਂ ਡਰਾਈਵਰ ਨੇ ਆਪਣੀ ਪਛਾਣ ਇੰਦਰਜੀਤ ਸਿੰਘ ਪੁੱਤਰ ਦਾਰਾ ਸਿੰਘ ਵਾਸੀ ਚੱਕ ਠੱਠੀਆਂ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ। ਦੋਸ਼ੀ ਵਿਅਕਤੀ ਨੇ ਕਬੂਲ ਕੀਤਾ ਹੈ ਕਿ ਉਹ ਲੰਬੇ ਸਮੇਂ ਤੋਂ ਅਫੀਮ ਸਪਲਾਈ ਕਰਦਾ ਆ ਰਿਹਾ ਸੀ। ਉਹ ਦਵਿੰਦਰ ਕੁਮਾਰ ਪੁੱਤਰ ਪਵਨ ਕੁਮਾਰ ਵਾਸੀ ਖੋਜਾ, ਜੋ ਕਿ ਇਸ ਵੇਲੇ ਸਲੋ ਰੋਡ ਨਵਾਂ ਸ਼ਹਿਰ ਵਿੱਚ ਰਹਿੰਦਾ ਹੈ, ਨਾਲ ਚੰਗੀ ਤਰ੍ਹਾਂ ਜਾਣੂ ਸੀ। ਉਹ ਅਕਸਰ WhatsApp ਤੇ ਉਸ ਨਾਲ ਗੱਲਬਾਤ ਕਰਦਾ ਸੀ ਅਤੇ ਉਸ ਤੋਂ ਅਫੀਮ ਮੰਗਵਾਉਂਦਾ ਸੀ। ਇਸ ਮਾਮਲੇ ਵਿੱਚ ਦਵਿੰਦਰ ਸਿੰਘ ਦਾ ਨਾਮ ਵੀ ਆਇਆ ਹੈ, ਜਦ ਕਿ ਦੋ ਹਜ਼ਾਰ ਚੌਵੀ ਤੋਂ ਜੇਲ੍ਹ ਵਿੱਚ ਬੰਦ ਹੈ। ਉਸ ਤੋਂ ਵੀ ਪੁੱਛਗਿੱਛ ਲਈ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਵੇਗਾ। ਇਸ ਵੇਲੇ ਪੁਲਿਸ ਨੇ ਇੰਦਰਜੀਤ ਸਿੰਘ ਨੂੰ ਪੰਜ ਦਿਨਾਂ ਦੇ ਰਿਮਾਂਡ ਤੇ ਲਿਆ ਗਿਆ ਹੈ।
ਅ, ਮਾਨਯੋਗ ਡੀਜੀ ਸਰ ਔਰ ਐਸਐਸਪੀ ਐਸਬੀਐਸ ਨਗਰ ਮਹਿਤਾਬ ਸਿੰਘ ਆਈਪੀਐਸ ਵੱਲੋਂ ਬੜਾ ਕਲੀਅਰ ਕੱਟ ਇਨਸਟਰਕਸ਼ਨਸ ਹੈਗੀਆਂ ਡਰੱਗਸ ਦੇ ਮਾਮਲੇ ਨੂੰ ਲੈ ਕੇ ਔਰ ਐਨਡੀਪੀਐਸ ਐਕਟ ਨੂੰ ਲੈ ਕੇ। ਇਸ ਸੰਬੰਧ ਵਿੱਚ ਅਸੀਂ ਐਫਆਈਆਰ ਨੰਬਰ ਦਰਜ ਕੀਤੀ ਸੀਗੀ ਦੋ ਸੌ ਛੱਬੀ ਅ, ਆਪਣੇ ਅਠਾਰਾਂ ਤਰੀਕ ਨੂੰ। ਉਹਦੇ ਵਿੱਚ ਪੰਜਾਹ ਗ੍ਰਾਮ ਸਾਡੇ ਨਾਕਾ ਸੀਗਾ ਜਿਹੜਾ ਸਪੈਸ਼ਲ ਨਾਕਾਬੰਦੀ ਸੀਗੀ ਦੀਵਾਲੀ ਦੀਆਂ ਚੱਲ ਰਹੀਆਂ, ਉਹਦੇ ਵਿੱਚ ਅ, ਨਿਰਮਲ ਸਿੰਘ ਨੇ ਪੰਜਾਹ ਗ੍ਰਾਮ ਓਪੀਅਮ ਰਿਕਵਰ ਕੀਤੀ। ਔਰ ਇਹ ਬੰਦਾ ਸੀਗਾ ਇੰਦਰਜੀਤ ਸਿੰਘ, ਜਿਹੜਾ ਕਿ ਠੱਠੀਆਂ ਦਾ ਰਹਿਣ ਵਾਲਾ ਹੈਗਾ, ਬਿਆਸ ਥਾਣੇ 'ਚ ਪਿੰਡ ਪੈਂਦਾ ਇਹਦਾ। ਔਰ ਉਹਦੀ ਜਦੋਂ ਫਰਦਰ ਇੰਟਰੋਗੇਸ਼ਨ ਦੇ ਵਿੱਚ ਦੁਬਾਰਾ ਉਹਨੂੰ ਇੰਟਰੋਗੇਟ ਕੀਤਾ ਤਾਂ ਸੱਤ ਕਿਲੋ ਦੇ ਕਰੀਬ ਉਹਦੇ ਕੋਲ ਹੋਰ ਰਿਕਵਰ ਹੋਈ। ਜਦੋਂ ਸੱਤ ਕਿਲੋ ਹੋਈ ਤੇ ਦੁਬਾਰਾ ਫਿਰ ਪੁੱਛਗਿੱਛ ਕੀਤੀ ਵੀ ਇਹ ਨਵੇਂ ਸ਼ਹਿਰ ਕਿਉਂ ਆਇਆ ਸੀਗਾ। ਉਹਦੇ 'ਚ ਫਿਰ ਕਨਫੈਸ ਹੋਇਆ ਵੀ ਇਹ ਦਵਿੰਦਰ ਨਾਂ ਦਾ ਲ- ਬੰਦਾ ਹੈਗਾ, ਜਿਹੜਾ ਕਿ ਆਪਣੇ ਪਹਿਲਾਂ ਵੀ ਸਾਨੂੰ ਵਾਂਟਡ ਸੀਗਾ, ਉਹ ਪੌਪੀਜ਼ ਦਸ ਕੁਇੰਟਲ ਦੇ ਵਿੱਚ ਉਹਦਾ ਇਹ ਪੁਰਾਣਾ ਸਾਥੀ ਹੈਗਾ। ਜਦੋਂ ਦੁਬਾਰਾ ਇੰਟਰੋਗੇਸ਼ਨ ਹੋਈ ਔਰ ਕ੍ਰਾਸ ਕੁਐਸਚਨਿੰਗ ਕੀਤੀ ਗਈ ਦਵਿੰਦਰ, ਤਾਂ ਇਹਨੂੰ ਉਹਦੇ ਚ ਕਲੀਅਰ ਹੋਇਆ ਵੀ ਇਹ ਸਮਾਨ ਦੇਣ ਆਇਆ ਸੀਗਾ ਜਿਹੜਾ ਕਿ ਦਵਿੰਦਰ ਕੋਲ ਸੀ। ਕੁਝ ਪੈਸੇ ਦਾ ਲੈ ਅਹ ਲੈਣ ਦੇਣ ਦੇ ਚੱਕਰ 'ਚ ਉਹ ਸਮਾਨ ਵਾਪਸ ਚੱਕਣ ਆਇਆ ਸੀ ਇਹਦੇ ਕੋਲ।
ਤਾਂ ਉਹ ਸਮਾਨ ਜਿਹੜਾ ਸੀ ਕੰਗ ਪਿੰਡ ਪਲਾਟ ਦਾ, ਜਿਹੜਾ ਕਿ ਦਵਿੰਦਰ ਦਾ ਹੀ ਪਲਾਟ ਹੈਗਾ, ਉਹਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਸੀਗਾ। ਔਰ ਉਸ ਦਿਨ ਵੀ ਉਹ ਸਮਾਨ ਲੈਣ ਹੀ ਆਇਆ ਸੀਗਾ ਵਾਪਸ, ਕਹਿੰਦਾ ਵੀ ਤੂੰ ਮੈਨੂੰ ਅਹ, ਜੋ ਇਹਨਾਂ ਦਾ ਸੌਦਾ ਹੋਇਆ ਉਹ ਉਸ ਲੈਵਲ ਦੀ ਨਹੀਂ ਹੋਈ ਤੇ ਉਹਨੇ ਕਿਹਾ ਤੂੰ ਆਪਣਾ ਸਮਾਨ ਲੈ ਜਾ। ਉਹ ਉਹ ਵੀ ਰਿਕਵਰ ਹੋਇਆ ਤੇ ਟੋਟਲ ਸਾਡੇ ਕੋਲ ਇਹਦਾ ਅਠਾਈ ਕਿਲੋ ਅੱਸੀ ਅ, ਗ੍ਰਾਮ ਦੇ ਟੋਟਲ ਸਾਰੀ ਰਿਕਵਰੀ ਹੋਈ ਆ। ਇਹਦੇ ਸੰਬੰਧ ਵਿੱਚ ਅਸੀਂ ਐਫ I R ਦਰਜ ਕਰਕੇ ਔਰ ਫਰਦਰ ਜਿਹੜੀ ਐਜ਼ ਪਰ ਲਾ ਹੈਗੀ ਆ, ਉਹ ਕਾਰਵਾਈ ਚੱਲ ਰਹੀ ਆ। ਔਰ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿੰਨੇ ਵੀ ਲਿੰਕਸ ਹੈਗੇ ਆ, ਉੱਤੇ ਸਾਡੀ ਆਲਰੇਡੀ ਸੀਆਈਏ ਦੀ ਟੀਮ ਵਰਕ ਕਰ ਰਹੀ ਹੈਗੀ ਆ ਔਰ ਨਾਲ ਡੀਐਸਪੀ ਡੀ ਸਾਹਿਬ ਵੀ ਨਾਲ ਹੈਗੇ ਆ। ਔਰ ਮੇਰੀ ਇਹੀ ਆ ਬੇਨਤੀ ਵੀ ਕੋਈ ਵੀ ਬੰਦਾ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਦੇਵਿੰਦਰ ਜੇਲ੍ਹ 'ਚ ਹੈ ਤਾਂ ਜੇਲ੍ਹ ਸੇ ਇੰਸਟਰਕਸ਼ਨ ਮਿਲ ਰਿਹਾ ਸੀ ਇਹਨੂੰ?
ਨਹੀਂ ਨਹੀਂ ਦਵਿੰਦਰ ਉਸ ਟਾਈਮ ਸਦਰ ਵਾਲੇ ਕੇਸ ਦੇ ਵਿੱਚ ਅ, ਸੀਗਾ ਸਾਡੀ ਕਸਟਡੀ 'ਚ, ਉਹ ਪੀਐਸ ਸਦਰ ਦਾ ਹੈਗਾ। ਇਸ ਕੇਸ 'ਚ ਅਸੀਂ ਹਾਲੇ ਉਹਨੂੰ ਰਿਮਾਂਡ ਤੇ ਲੈਣਾ ਹੈ।
ਸਰ, ਸਪਲਾਈ ਕਿੱਥੇ ਕਰਨੀ ਸੀ?
ਜਿਹੜੀ ਸਪਲਾਈ ਹੈਗੀ ਹੈ, ਜੋ ਦਵਿੰਦਰ ਦੀ ਇੰਟਰੋਗੇਸ਼ਨ 'ਚ ਆ, ਉਹ ਨਵਾਂ ਸ਼ਹਿਰ ਦਾ ਏਰੀਆ ਹੈਗਾ, ਫਿਲੌਰ ਏਰੀਆ ਔਰ ਜਲੰਧਰ ਦੇ ਕੁਛ ਜਿਹੜੇ ਜਿਵੇਂ ਨੂਰਮਹਿਲ, ਬਿਲਗਾ ਔਰ ਵੱਖ-ਵੱਖ ਜਗ੍ਹਾ ਤੇ, ਕਿਉਂਕਿ ਹੁਣ ਉਹ ਜਦੋਂ ਭਗੌੜਾ ਸੀਗਾ, ਇਹ ਨੂਰਮਹਿਲ ਹੀ ਰਹਿ ਰਿਹਾ ਸੀ।
ਇਸਦਾ ਰੇਟ ਕੀ ਹੈ ਸਰ? ਸੌਦਾ ਮੈਨੇ ਬਾਜ਼ਾਰ ਦੀ ਮਾਰਕੀਟ ਰੇਟ ਕੀ ਹੈ?
ਅਹ ਨਹੀਂ, ਹੁਣ ਦੇਖੋ, ਮਾਰਕੀਟ ਰੇਟ ਕੋਈ ਇਹਦੀ ਵੈਲਿਊ ਨਹੀਂ, ਕੋਈ ਡੇਢ ਲੱਖ ਕਹਿੰਦਾ, ਕੋਈ ਦੋ ਲੱਖ ਕਹਿੰਦਾ, ਡਿਫਰੈਂਟ ਡਿਫਰੈਂਟ ਹੈਗਾ, ਡਿਪੈਂਡ ਔਨ ਕੁਆਲਿਟੀ।
ਤੇ ਮਾਲ ਕਿੱਥੋਂ ਲਿਆਂਦਾ?
ਇਹ ਐਮਪੀ ਤੋਂ ਆਉਂਦਾ ਸੀਗਾ ਲੈ ਕੇ ਇਹ ਸਮਾਨ ਔਰ ਅੱਗੇ ਜਿਹੜੀ ਸਾਡੀ ਚੱਲ ਰਹੀ ਹੈ, ਉਹਦੇ ਤੇ ਵੀ ਵਰਕ ਚੱਲ ਰਿਹਾ ਸੀ।
ਕਿੰਨੇ ਕੁ ਮਾਮਲੇ ਦਰਜ ਹੈ ਇਹਨਾਂ ਦੇ?
ਇੰਦਰਜੀਤ ਤੇ ਪਹਿਲਾ ਮੁਕੱਦਮਾ, ਹਾਲਾਂਕਿ ਉਹ ਕੰਮ ਪੁਰਾਣਾ ਕਰਦਾ ਹੈਗਾ, ਪਰ ਪਰਚਾ ਉੱਤੇ ਪਹਿਲਾਂ ਹੀ ਹੈਗਾ, ਪਹਿਲੀ ਵਾਰ ਹੀ ਅਰੈਸਟ ਹੋਇਆ ਉਹ। ਪਰੰਤੂ ਦਵਿੰਦਰ ਜਿਹੜਾ ਹੈਗਾ ਇਹਦਾ ਸਾਥੀ ਆ, ਉੱਤੇ ਚਾਰ ਮੁਕੱਦਮੇ ਦਰਜ ਹੈਗੇ, ਐਮਪੀ 'ਚ ਹੈਗਾ, ਰਾਜਸਥਾਨ 'ਚ ਹੈਗਾ ਔਰ ਰਾਹੋਂ ਥਾਣੇ 'ਚ ਦੋ ਪਰਚੇ ਦਰਜ
ਰਿਮਾਂਡ ਦੇ ਲੈਣਾ ਸਰ?
ਹੈਗੇ। ਰਿਮਾਂਡ ਜਿਹੜਾ ਹੈਗਾ ਇਹਦੇ ਪੰਜ ਦਿਨ ਦਾ ਹੈਗਾ, ਪੰਜ ਦਿਨ ਦਾ।
ਪੰਜ ਰਿਮਾਂਡ। ਇੰਦਰ ਜੀ ਦਾ ਪਾਇਦੇ
ਹਾਂਜੀ।
ਸਰ, ਬਾਕੀ ਵੀ ਦੋ ਅਰੈਸਟ ਤਾਂ ਹੋਏ ਨੇ, ਉਹਨਾਂ ਬਾਰੇ?
ਨਹੀਂ, ਅ, ਇਸ ਕੇਸ ਦੇ ਵਿੱਚ ਨਹੀਂ ਅਰੈਸਟ ਹੈਗੇ। ਦਵਿੰਦਰ ਤੇ ਸੁਮਨ ਆ ਜਿਹੜੇ ਦੋ, ਜਿਹੜੇ ਕਿ ਸਦਰ ਵਾਲੇ case F I R number ਹੈਗੀ ਉਹ ਇੱਕ ਸੌ ਬਤਾਲੀ ਬਟਾ ਚੌਵੀ ਸਦਰ ਦੀ ਹੈਗੀ ਆ, ਉਹਦੇ ਵਿੱਚ ਉਹ ਗ੍ਰਿਫਤਾਰ ਹੈਗੇ। ਇਸ ਕੇਸ 'ਚ ਹਾਲੇ ਉਹਨਾਂ ਨੂੰ ਅਸੀਂ ਰਿਮਾਂਡ ਤੇ ਲੈਣਾ ਹੈ।